ਵੀਰ ਨੂੰ Amrit aulakh ਵਾਲਾ ਆ ਗਿਆ, ਕਰੀ ਤਾੜੀਆਂ।
Amrit aulakh ਵਾਲਾ ਕਹਿੰਦੇ ਵੱਡਾ ਮੱਲਮਾ ਖੇਡ ਕਬੱਡੀ ਦਾ, ਦਿਲੋਂ ਦੁਆਵਾਂ ਨੇ Amrit aulakh. ਉਹ ਬਾਗੜੀਆਂ ਦੀ ਚੈਂਪੀਅਨਸ਼ਿਪ ਇੱਕ ਵਾਰੀ ਯਾਦ ਕਰਿਓ, ਪਤਾ ਲੱਗ ਜਾਣਾ ਹੈ ਵੀ ਔਲਖਾਂ ਵਾਲਾ ਕਿਹੜੀ ਸ਼ੈ ਦਾ ਨਾਮ ਹੈ। ਅਮਰ ਬਹੁਤ ਵੱਡਾ ਨਾਮ ਹੈ ਸਾਡੀ ਮਾਂ ਖੇਡ ਕਬੱਡੀ ਦਾ।
ਸਾਡੇ
ਟਰੱਕਾਂ ਵਾਲੇ ਭਰਾ ਉਹ ਕਹਿੰਦੇ ਵੀ ਘਾਂਗੇ ਵਾਲੇ ਦੇ ਦੋ ਜੱਫੇ ਤਿੰਨ ਹਜ਼ਾਰ ਦੇ।
ਜੀ। ਇਧਰ ਸਾਡੇ ਮੇਜਰ ਸਿੰਘ ਜੀ ਏਐਸਆਈ ਸਾਹਿਬ ਆਏ ਐ, ਬਹੁਤ ਹੀ ਕਹਿੰਦੇ ਮੇਰੇ ਵੀਰਿਓ ਇਮਾਨਦਾਰ ਆਫੀਸਰ ਆ, ਚੰਗੇ ਨਾ ਚੰਗੇ ਆ ਤੇ ਮਾੜੇ ਨਾ ਮਾੜੇ ਆ। ਸਾਡੇ ਬਹੁਤ ਸਤਿਕਾਰਯੋਗ ਮੇਜਰ ਸਿੰਘ ਜੀ ਆਏ ਆ। ਕਹਿੰਦੇ ਰੁੱਖਾ ਜਾਏ ਸੁਭਾਅ ਸਾਡਾ, ਕੋਈ ਮਗਰੂਰੀ ਥੋੜੀ ਐ, ਸਾਰਿਆਂ ਨੂੰ ਅਸੀਂ।